ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਉੱਤਮ ਭਾਜੀ ਹੁਣਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਛੇ ਪਸ਼ੂ ਤੁਹਾਨੂੰ ਦਿਖਾਉਣੇ ਆ, ਤੇ ਜਿਨ੍ਹਾਂ ਦੇ ਵਿੱਚੋਂ ਦੋ ਝੋਟੀਆਂ ਵਾ ਤੇ ਬਾਕੀ ਵੈੜਾਂ ਵਾ ਜਿਹੜੀਆਂ। ਹਾਂ, ਦੇ ਸਕਦੇ ਇੱਕ ਦੋ ਦੰਦ ਝੋਟੀ ਤੁਹਾਨੂੰ ਦਿਖਾਵਾਂਗੇ, ਬਿਲਕੁਲ ਛੋਟਾ ਸਿੰਗ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ?
ਹੋਰ ਵਧੀਆ ਜੀ?
ਵਧੀਆ ਵਧੀਆ, ਕਿਰਪਾ ਜੀ ਵਾਹਿਗੁਰੂ ਦੀ, ਤੁਸੀਂ ਸੁਣਾਓ?
ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ?
ਕੰਮ ਕਾਰ ਤੇ ਸੱਚ ਪੁੱਛਦੇ ਵੀ ਮਾਲ ਰੋਜ਼ ਹੀ ਬਾਬੇ ਬੁੱਢੇ ਸਾਹਿਬ ਦੀ ਕਿਰਪਾ ਨਾਲ ਆਉਂਦਾ ਜਾਂਦਾ ਰਿਹਾ ਆ, ਤੇ ਕਈ ਵਾਰ ਤੁਹਾਨੂੰ ਫੋਨ ਫਿਰ ਮਿਲਾਉਂਦੇ ਰਹੇ, ਫਿਰ ਹਿਸਾਬ ਲਾਉਂਦੇ ਰਹੇ ਵੀ ਨਹੀਂ ਅਜੇ ਕੱਲ੍ਹ ਗੇੜਾ ਲੱਗਾ ਉਹਨਾਂ ਦਾ, ਅੱਜ ਨਹੀਂ ਆਉਣਾ।
ਠੀਕ ਆ। ਠੀਕ ਆ।
ਤੇ ਅੱਜ ਵੀ ਹੁਣ ਫਿਰ ਗੈਪ ਵਿੱਚ ਵਾਹ ਪੈ ਗਿਆ, ਮੈਂ ਕਿਹਾ ਅੱਜ ਬਣਾ ਹੀ ਲਈਏ ਟਾਈਮ ਕੱਢ ਕੇ ਵੀਰ ਜੀ।
ਠੀਕ ਹੈ, ਮਾਲ ਚੰਗਾ ਹੀ ਆਉਂਦਾ ਹੁਣ ਆਪਣੇ ਕੋਲ ਨਾ?
ਹਾਂਜੀ ਹਾਂਜੀ। ਮਾਲ ਤੇ ਬਾਬੇ ਬੁੱਢੇ ਸਾਹਿਬ ਦੀ ਕਿਰਪਾ ਨਾਲ ਬਹੁਤ ਹੀ ਵਧੀਆ ਤੋਂ ਵਧੀਆ ਵਹਿੜਾਂ ਤੇ ਝੋਟੀਆਂ ਵੀ ਟੌਪ ਦੀਆਂ ਜਿਹੜੀਆਂ ਆਉਂਦੀਆਂ ਜਾਂਦੀਆਂ ਰਹੀਆਂ ਜੀ।
ਠੀਕ ਠੀਕ ਹੈ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ ਆਪਣਾ।
ਨਾਮ ਆਪਣਾ ਉੱਤਮ ਸਿੰਘ ਜੀ, ਸਨ ਆਫ ਗੁਰਦੇਵ ਸਿੰਘ ਕਠਿਆਲਾ, ਪਿੰਡ ਕਠਿਆਲਾ, ਨੇੜੇ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਹਾਂਜੀ।
ਫੋਨ ਨੰਬਰ ਅਠਾਨਵੇਂ ਪੰਜ ਚੁਰੰਜਾ ਛਿਹੱਤਰ ਸੱਤ ਸੌ ਇੱਕ, ਦੂਜਾ ਨੰਬਰ ਅਠਾਨਵੇਂ ਇੱਕ ਬਤਾਲੀ ਛਪੰਜਾ ਜ਼ੀਰੋ ਚੁਰੰਜਾ ਜੀ।
ਠੀਕ ਹੈ ਜੀ। ਠੀਕ ਹੈ।
ਹਾਂਜੀ
ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਵੈੜ ਆ, ਇਹਦੇ ਤੋਂ ਹੀ ਆਪਾਂ ਕਰਨੀ ਆ।
ਹਾਂਜੀ
ਥਾਣੇ ਦੇ ਕਰੀ ਲਾਗੇ ਤੇ ਦੇਖ ਸਕਦੇ, ਬਾਕੀ ਹਵਾਨੇ ਤੇ ਨਾੜਾਂ ਵੀ ਚੰਗੀਆਂ ਵਾ। ਜਿਸ ਤਰ੍ਹਾਂ ਜਿਸ ਤਰ੍ਹਾਂ ਇਹਨੇ ਹਵਾਨਾ ਤਿਆਰ ਕੀਤਾ ਤੇ ਚੰਗੀ ਤਿਆਰ ਹੋਣੀ ਆ ਥੱਲੇ। ਮਿਲਕ ਵੇਨ ਵੀ ਚੰਗੀ ਲੱਗੀ ਆ। ਕਿੰਨਵਾਂ ਸੂਆ ਸੂਣਾ ਵੀਰ ਜੀ ਨੇ?
ਵੀਰ ਜੀ, ਇਹ ਦੂਜਾ ਸੂਆ ਜਿਹਾ ਅੱਜ ਵੈੜ ਦਾ ਵੀਰ ਜੀ।
ਅੱਛਾ, ਤੇ ਕਿੰਨਾ ਦੁੱਧ ਚਵਾਈ ਜਾਊਗੀ ਇਹ?
ਹਾਂਜੀ ਹਾਂਜੀ। ਉਹ ਨਾ ਡਰ ਨਾ ਕਰਮਾ ਵੀ ਨਾ। ਦੁੱਧ ਵੀਰ ਜੀ ਵੇਖੋ, ਸਾਰੇ ਵੀਰ ਸਿਆਣੇ, ਜਿਹੜੀ ਬਰੀਡ ਵਾਲੀ ਵੈੜ ਆ, ਪਹਿਲੇ ਸੂਏ ਵੀ ਨੇ ਸਤਾਰਾਂ ਅਠਾਰਾਂ ਲੀਟਰ ਭਰਿਆ, ਐਰਕੀ ਵੀਹ ਲੀਟਰ ਦੁੱਧ ਕੱਢੇਗੀ।
ਹਾਂਜੀ। ਠੀਕ ਆ। ਅੱਛਾ, ਵੀਹ ਦੇ ਲਾਗੇ ਜਾਊਗੀ ਯਾਰ।
ਹਾਂਜੀ, ਬੱਚੀ ਥਾਣੇ ਦਸ ਦਾ ਕਮਾਲ ਦਾ ਥਣ ਲੱਗਾ ਤੇ।
ਠੀਕ ਆ, ਅਜੇ ਟਾਈਮ ਲੈ ਜਾਓ ਥੋੜਾ ਜਿਹਾ ਨਾ।
ਹਾਂਜੀ ਹਾਂਜੀ। ਅਜੇ ਟਾਈਮ ਵੇਖੋ ਵੀਰ ਜੀ, ਦੋ ਦਿਨ ਲੈ ਜੇ, ਹਫਤਾ ਵੀ ਕੱਢ ਸਕਦੀ ਆ।
ਠੀਕ ਆ।
ਬਾਕੀ ਕਿਸੇ ਦੇ ਘਰ ਦੇ ਪਸ਼ੂ ਹੁੰਦੇ ਆ, ਕੋਈ ਦੋ ਚਾਰ ਦਿਨ ਦਾ ਵਾਧਾ ਘਾਟਾ ਤੁਹਾਨੂੰ ਪਤਾ ਹੋ ਜਾਂਦਾ ਆ।
ਹਾਂਜੀ ਹਾਂਜੀ, ਦਿਨਾਂ ਦਾ ਫਰਕ ਕਈ ਵਾਰੀ ਨਿਕਲ ਆਉਂਦਾ ਵਾ।
ਹਾਂਜੀ, ਗਿਣਤੀ ਮਿੰਤੀ ਦੇ ਨੇਮ ਨਹੀਂ ਗੇ ਬਿਲਕੁਲ ਹੁੰਦੇ। ਬਾਕੀ ਢਿੱਲਾਂ ਢੁੱਲਾਂ ਜੇ ਭਲਾ ਭਲਾ ਪਾਉਂਦੀ ਆ ਬੱਚੀ।
ਹਾਂਜੀ। ਬਾਕੀ ਅਜੇ ਭਲਾ ਪੈਣ ਦੀਆਂ ਹਵਾਨੇ ਤੇ, ਚੰਗੀ ਬੰਨੀ ਯਾਰ ਕੀ ਹੈ।
ਰੰਗ
ਅਜੇ ਢਿੱਲਾਂ ਪੂਰੀਆਂ ਹਵਾਨੇ ਚ ਹੈਗੀਆਂ ਵਾ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ?
ਪਸ਼ੂ ਉਪਰੇ ਤੋਂ ਜਰਾ ਕਿ ਡਰਦੇ ਆ, ਬਾਕੀ ਠੰਡੀਆਂ ਧੀਰੀਆਂ ਨੇ, ਉਦਾਂ ਦੀ ਨਹੀਂ ਕੋਈ ਚੱਕਰ ਹੈਗਾ, ਚੱਕਰ ਵਧੀਆ ਨਿਕਲਦੀ ਆ।
ਠੀਕ ਆ। ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ?
ਵੀਰ ਜੀ, ਜਿਹੜੇ ਵੀਰ ਵੀਡੀਓ ਵੇਖਣ ਦੇ ਸਾਰਿਆਂ ਨੂੰ ਹੁਣ ਪਤਾ ਵੀ ਜੋ ਹਵਾ ਚੱਲਣ ਦੀ ਆ ਬਾਹਰ, ਜਿੱਦਾਂ ਦੀ ਅਸਲੀ ਜਿਹੜਾ ਡੰਗਰ ਆ ਉਹ ਤੁਹਾਨੂੰ ਬਾਹਰ ਪੈਸੇ ਨਾਲ ਮਿਲਦਾ ਆ।
ਹਾਂਜੀ ਹਾਂਜੀ।
ਤੇ ਬਾਕੀ ਛੋਟੇ ਵੱਟੇ ਵੀ ਹੈਗੇ ਆ, ਕਈ ਵੀਰ ਕਹਿੰਦੇ ਰੇਟ ਬੜਾ ਚੁੱਕਦਾ ਆ, ਤੇ ਰੇਟ ਤਾਂ ਤੁਹਾਨੂੰ ਪਤਾ ਮਾਲ ਦਾ ਹੀ ਪੈਣਾ ਆ।
ਠੀਕ ਠੀਕ ਆ। ਅੱਜ ਕੋ ਮਤਲਬ ਵੀਡੀਓ ਪੂਰੀ ਵੇਖੇ ਜ਼ਰੂਰ, ਵੱਡੇ ਛੋਟੇ ਭਾ ਸਾਰੇ।
ਪੂਰੀ ਵੀਡੀਓ ਵੇਖੇ ਵੀਰ ਜੀ, ਅੱਠ ਨੌ ਲੀਟਰ ਦੀ ਵੇੜ ਜਿਹੜੀ ਆਪਾਂ ਦਸ ਹਜ਼ਾਰ ਦੀ ਵੀ ਦਾਂਗੇ ਅੱਜ, ਉਹ 'ਚ ਵੀ ਮਾਣ ਕਰਾਂਗੇ ਵੀਰਾਂ ਦਾ।
ਠੀਕ ਆ। ਠੀਕ ਆ।
ਤੇ ਬਾਕੀ ਜਿਹੜਾ ਚੰਗਾ ਪਸ਼ੂ ਉਹਦੇ ਮਾਲ ਪੈਸਿਆਂ ਨਾਲ ਮਿਲਣਾ, ਤੁਹਾਨੂੰ ਵੀ ਪਤਾ ਆ।
ਹਾਂਜੀ
ਬਾਕੀ ਵੀਰ ਜੀ ਜਿੱਦਾਂ ਦੀ ਵੱਛੀ ਹੈ, ਮੁੱਲ ਕਰਨ ਨੂੰ ਮਾਰਕੀਟ ਦੇ ਹਿਸਾਬ ਨਾਲ ਆਪਾਂ ਅੱਸੀ ਪਚਾਸੀ ਕਰ ਦੋ ਇਹਦਾ ਜੀ, ਪਰ ਆਪਾਂ ਫਿਰ ਵੀ ਰੇਟ ਡਾਊਨ ਹੀ ਰੱਖਣਾ, ਅੱਸੀ ਪਚਾਸੀ ਨਹੀਂ ਕਰਨਾ।
ਹਾਂਜੀ। ਅੱਛਾ, ਸੱਠ ਹਜ਼ਾਰ ਦੀ ਦੇ ਦੋਗੇ, ਵਿੱਚੋਂ ਛੋਟ ਕਰ ਦੋਗੇ ਹੋਰ?
ਸੱਠ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ। ਹਾਂਜੀ ਹਾਂਜੀ, ਤਿੰਨ ਹਜ਼ਾਰ ਹੀ ਹੋਰ ਛੱਡ ਦਾਂਗੇ ਵੀਰ ਜੀ।
ਅੱਛਾ, ਸਤਵੰਜਾ ਹਜ਼ਾਰ ਦੀ ਦੇ ਦੋਗੇ, ਬਾਕੀ ਕੋ ਫੋਨ ਲਾਵੇ ਹਨਾ।
ਹਾਂਜੀ ਹਾਂਜੀ, ਸਤਵੰਜਾ ਦੇ ਦਾਂਗੇ, ਦੋ ਹਜ਼ਾਰ ਹੋਰ ਛੱਡ ਦਾਂਗੇ। ਤਾਂ ਕੀ ਚੱਕਰ ਆ, ਜਿਹੜੇ ਵੀਰ ਨੇ ਵੀ ਵੀਡੀਓ ਵੇਖਣੀ ਆ, ਇਹੋ ਜਿਹੀ ਵੱਛੀ ਮਿਲਦੀ ਨਹੀਂ ਜੇ ਸੱਤਰ ਪਝੱਤਰ ਤੋਂ ਘੱਟ।
ਅੱਛਾ,
ਪਰ ਆਪਾਂ ਵੀ ਕਹਿੰਦੇ ਪਹਿਲੇ ਫੋਨ ਤੇ ਜਾਏ, ਕਿਉਂਕਿ ਹਰ ਕਿਸੇ ਵੀਰ ਨੇ ਵੀਡੀਓ ਵੇਖ ਕੇ ਦੋ ਚਾਰ ਤੇ ਫੇਰ ਫੋਨ ਕਰਨਾ, ਤਾਂ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਠੀਕ ਆ। ਹਾਂਜੀ, ਪਚਵੰਜਾ ਹਜ਼ਾਰ ਦੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ।
ਹਾਂਜੀ ਹਾਂਜੀ, ਬਾਕੀ ਵੀਰ ਕੋਈ ਫੋਨ ਲਾਏ ਹੋਰ ਮਾਨ ਕਰਾਂਗੇ, ਆਉਂਦੀ ਨਹੀਂ ਹੈ ਵੱਛੀ ਏਦਾਂ ਠੰਡੀ ਧੀਰੀ।
ਠੀਕ ਹੈ ਜੀ। ਤੇ ਹੁਣ ਆ ਗਈ ਦੂਸਰੇ ਨੰਬਰ ਤੇ ਜਰਸੀ, ਚੰਗੀ ਸਾਂਭੀ ਸੁੰਭੀ ਆ ਵੀ, ਚੰਗੀ ਤਿਆਰ ਹੋਣੀ ਆ ਥੱਲੇ ਵੀ।
ਹਾਂਜੀ ਜੀ
ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਵੀਰ ਜੀ, ਇਹ ਤਾਂ ਜਿੱਦਾਂ ਕਹਿੰਦਾ ਗਰੰਟੀ ਵਾਲੀ ਵੈੜ ਆ।
ਅੱਛਾ,
ਇੱਕ ਤਰੀਕ ਨੂੰ ਇਹਦੇ ਨੌ ਮਹੀਨੇ ਹੋਏ ਆ ਪੂਰੇ, ਦਿਨ ਜੇ ਕੋਈ ਦਸ ਲੈਂਦੀ ਆ ਤੇ ਕੋਈ ਉੱਤੇ ਲਾ ਦੇ ਦੋ ਚਾਰ ਦਿਨ।
ਠੀਕ ਆ।
ਪਹਿਲੇ ਸੂਏ ਨੇ ਬਾਈ ਲੀਟਰ ਦੁੱਧ ਕੱਢਿਆ ਜੇ।
ਅੱਛਾ, ਤਿਆਰ ਕੀ ਕਿੰਨਾ ਚਵਾਈ ਜਾਓਗੇ?
ਹਾਂਜੀ ਹਾਂਜੀ, ਐਰਕੀ ਤੇ ਸਾਨੂੰ ਵੀ ਆਸ ਹੈ ਵੀ ਇਹਨੂੰ ਚਾਰ ਦਿਨ ਡੱਕੀ ਆ, ਅੱਗੋਂ ਵੇਖੋ ਜਿਹਦੇ ਕਰਮਾਂ 'ਚ ਹੋਇਆ ਤਾਂ ਦਾਣਾ ਪਾਣੀ, ਦੁੱਧ ਪੰਜੀ ਲੀਟਰ ਭਰੇਗੀ ਐਰਕੀ ਵੀ ਇਹਨੇ।
ਠੀਕ ਆ, ਪੰਜੀ ਤੇ ਲਾਗੇ ਜਿਹੜਾ ਕਹਿੰਦੇ ਜਾਓਗੇ ਥਣ।
ਹਾਂਜੀ, ਬਾਕੀ ਠੰਡੀ ਧੀਰੀ ਆ ਵੇਖ, ਇਹ ਨਹੀਂ ਵੀ ਕਿਤੇ ਛੱਡਨੀ ਮਾਰਨੀ, ਕੋਈ ਗੱਲ ਨਹੀਂ, ਠੰਡੀ ਦੀ ਡਰਦੀ ਓਪਰੇ ਬੰਦੇ ਕੋ, ਬਾਕੀ ਕੋਈ ਨਹੀਂ ਬਣਨਾ ਵੈੜ ਨੇ।
ਠੀਕ ਹੈ, ਉਸ ਤਰ੍ਹਾਂ ਠੰਡੀ ਧੀਰੀ ਆ, ਬਸ ਥੋੜਾ ਡਰਦੀ ਆ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ ਮੈਂ।
ਬਾਕੀ ਇਹ ਗਰਮੀ ਦੀ ਰੁੱਤ ਵਾਲੀ ਆ, ਤੁਹਾਨੂੰ ਪਤਾ ਨਾ ਗਰਮੀ 'ਚ ਜਿੱਥੇ ਮਰਜ਼ੀ ਧੁੱਪੇ ਛਾਵੇਂ ਇਹਨਾਂ ਨੂੰ ਬੰਨੋ।
ਠੀਕ ਆ, ਚੰਗੀ ਸਾਂਭੀ ਸੁੰਭੀ ਜਰਸੀ ਆ ਜਿਹੜੀ ਇਹ ਵਾਲੀ,
ਲੋ ਵੱਡੀ ਆ ਪੰਜਾਬ ਲਈ।
ਪੰਜਾਬ ਵਾਲੀ ਜਰਸੀ ਆ, ਥੋੜੀ ਥੋੜੀ ਕਰੋਸ ਚ ਆ।
ਹਾਂ,
ਚਿਹਰਾ ਵੀ ਇਹਦਾ ਇੱਕ ਵਾਰੀ ਦਿਖਾ ਦਈਏ ਚੰਗੀ ਤਰ੍ਹਾਂ। ਠੀਕ ਹੈ ਜੀ, ਲੈ ਜਾਓ ਜੀ।
ਨਾ ਡਰ ਨਾ ਡਰ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਵੀਰ ਜੀ ਜਿੱਦਾਂ ਦੀ ਵਹਿੜ ਆ ਨਾ, ਮੁੱਲ ਕਰਾਉਣ ਦਾ ਜਿੰਨਾ ਮਰਜ਼ੀ ਕਰਾ ਲਓ, ਪਰ ਆਪਾਂ ਮਾਰਕੀਟ ਦੇ ਰੇਟ ਨਾਲ ਫਿਰ ਵੀ ਡਾਊਨ ਦਾਂਗੇ।
ਹਾਂਜੀ, ਠੀਕ ਹੈ।
ਜਿਹਦੇ ਵੀਰ ਦੇ ਫਿੱਟ ਆ ਵੀਰ ਫੋਨ ਲਾਏ, ਇਹਦਾ ਆਪਾਂ ਰੇਟ ਫੋਨ ਤੇ ਕਰਾਂਗੇ, ਮਾਨ ਤੁਹਾਨੂੰ ਖੁੱਲਾ ਕਰਾਂਗੇ ਵੀਰ ਦਾ, ਜੇ ਜਾਇਜ਼ ਹੀ ਬਿਲਕੁਲ ਦਾਂਗੇ ਵੀਰ ਨੂੰ।
ਅੱਛਾ, ਇਹਦਾ ਰੇਟ ਫੋਨ ਜਾਇਜ਼ ਹੀ ਰੱਖਣਾ ਮੁੱਲ?
ਹਾਂਜੀ, ਬਾਕੀ ਕੋਈ ਵੀਰ ਦਸ ਦਿਨ ਸਾਂਭ ਲੇਗਾ ਨਾ, ਵੱਛੀ ਦੱਸੇਗੀ ਆਪਣਾ ਆਪ ਥੱਲਿਓ।
ਠੀਕ ਆ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਹੁਣ ਇੱਕ ਆ ਝੋਟੀ ਤੁਹਾਨੂੰ ਦਿਖਾਉਣੀ ਹੈ। ਹਾਂ, ਦੇਖ ਸਕਦੇ ਬੜੀ ਪਿਆਰੀ ਝੋਟੀ ਹੈ, ਬਿਲਕੁਲ ਛੋਟਾ ਸਿੰਗ ਆ ਤੇ ਚੰਗੀ ਸਾਂਭੀ ਸੁੰਭੀ ਆ। ਕਿੰਨਵਾਂ ਸੂਆ ਜੀ ਵੀਰ ਜੀ ਇਹਦਾ?
ਵੀਰ ਜੀ, ਪਹਿਲਾ ਸੂਆ ਜੇ, ਦੋ ਦੰਦ ਮੂੰਹ ਦੀ ਜੇ, ਚੌਕੀ ਦੀਆਂ ਦੰਦੀਆਂ ਪੁੱਟੀਆਂ ਆ ਜੇ ਨੇ।
ਅੱਛਾ, ਚੈੱਕ ਕੀਤਾ ਤੁਸੀਂ ਦੰਦ?
ਦੰਦਾ ਵੇਖੋ ਜੀ, ਵਿਖਾਓ ਵੀਡੀਓ ਤੁਹਾਡੇ ਕੋਲ ਹੈ, ਕੈਮਰਾ ਇਹਨੂੰ ਮਾਰ ਦਿੰਦੇ ਹੁਣੇ।
ਠੀਕ ਆ। ਅੱਛਾ, ਮੂੰਹ ਤੋਂ ਵੀ ਫੜਾ ਲੈਂਦੀ ਹੈ, ਕੋਈ ਗੱਲ ਨਹੀਂ ਆ।
ਆਹ ਵੇਖੋ ਦੋਂਦੀ ਬਿਲਕੁਲ।
ਆਹ ਦੇਖ ਸਕਦੇ ਜੇ ਦੋ ਦੰਦ ਆ ਜਿਹੜੀ, ਬਾਕੀ ਸਾਈਡ ਵਾਲੇ ਜੇ ਪੁੱਟਣ ਨਹੀਂ ਦਈ, ਚਾਰ ਦੰਦ ਜਿਹੜੇ ਦੋ ਦੰਦ ਜੀ ਹਲੇ ਹੈਗੀ ਆ।
ਤੇ ਬਾਕੀ ਵੇਖੋ ਜੀ ਬਰੀਡ ਆ ਇੱਧਰ ਵੇਖੋ, ਕੋਈ ਇਹ ਨਹੀਂ ਵੀ ਕਈ ਨੇ ਪਹਿਲਾਂ ਡੰਗਰਾਂ ਡਰਦੀ ਆ ਜੀ, ਬਾਕੀ ਇਹ ਨਹੀਂ ਵੀ ਦੇਖ ਲੋ ਨਾ ਕਰਮ ਵਾਲੀ ਇਦਾਂ ਹੀ ਥੱਲੇ ਬਾਹਰ ਚੱਲੀ, ਠੰਡੀ ਧੀਰੀ ਆ ਬਿਲਕੁਲ, ਕਿਤੇ ਕੋਈ ਛੱਡ ਮਾਰਨ ਵਾਲੀ ਨਹੀਂ ਹੈਗੀ।
ਠੀਕ ਆ, ਠੀਕ ਆ, ਥੋੜਾ ਜਿਹਾ ਡਰਦੀ ਆ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ ਪਹਿਲੇ ਸੂਏ?
ਵੀਰ ਜੀ ਜਿੱਦਾਂ ਸਿਆਣੇ ਕਈ ਕਹਿੰਦੇ ਆ ਵੀ ਸੋਨੇ ਦਾ ਭਾਰ ਨਹੀਂ ਪੁੱਛੀਦਾ ਵੀ ਕਿੰਨਾ ਭਾਰ ਆ, ਕਈ ਵਾਰ ਕਿਸੇ ਨੇ ਮੰਨ ਲਓ ਵੀ ਗਲ 'ਚ ਸੋਨਾ ਪਾਇਆ ਹੋਇਆ ਜਾਂ ਹੱਥ 'ਚ ਮੁੰਦਰੀ ਪਾਈ ਹੋਏ, ਤੇ ਕਈ ਇਹ ਨਹੀਂ ਪੁੱਛਦੇ ਵੀ ਕਿੰਨੇ ਕੁਇੰਟਲ ਦੀ ਆ।
ਅੱਛਾ, ਅੱਛਾ ਅੱਛਾ,
ਹਰ ਕੋਈ ਇਹੋ ਪੁੱਛਦਾ ਵੀ ਸੋਨਾ ਪਾਇਆ ਕਿਸੇ ਨੇ ਹੱਥੀ ਜਾਂ ਗਲ 'ਚ।
ਠੀਕ ਹੈ।
ਇਹ ਸੋਨਾ ਹੀ ਹੈ ਹਿਸਾਬ ਨਾਲ, ਤੇ ਜਿਹੜਾ ਸੋਨਾ ਤੁਹਾਨੂੰ ਪਤਾ ਇਹਦਾ ਮੁੱਲ ਪੈਣਾ ਹੀ ਪੈਣਾ, ਤੇ ਬੱਚਾ ਵੀ ਵਧੀਆ ਲੱਗਣਾ, ਦੁੱਧ ਵੀ ਕੱਢੇਗੀ, ਦੁੱਧ ਨਸਲ ਨੇ ਬਰੀਡ ਨੇ ਕੱਢਣਾ।
ਅੱਛਾ, ਠੀਕ ਹੈ। ਬਾਕੀ ਇਹ ਹੈ ਕਿ
ਵੇਖੋ ਜਿਹੜੀ ਸਿੰਗੀ ਆ, ਇਹੋ ਜਿਹੀ ਆਪ ਮਿਸਤਰੀ ਨੂੰ ਡਾਇਆ ਤਾਂ ਘੜ ਕੇ ਇਹੋ ਜਿਹੀ ਸਿੰਗੀ ਨਹੀਂ ਬਣਾ ਸਕਦਾ ਜਿੰਨੇ ਰੱਬ ਵੱਲੋਂ ਲੱਗੀ ਇਹਨੂੰ ਸਿੰਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਤੋਰੋ ਹਾਂ ਫਿਰ।
ਬਾਕੀ ਇਹਦਾ ਸ਼ੌਂਕ ਦਾ ਮੁੱਲ ਕੋਈ ਨਹੀਂ, ਜਿਹੜੇ ਜਿਹੜੇ ਬਰੀਡ ਪਿਆਰ ਵੀਰ ਨੇ ਤਿਆਰ ਕੀਤੀ, ਤੁਹਾਨੂੰ ਪਤਾ ਮਿਹਨਤ ਕਿੰਨੀ ਲੱਗਦੀ ਹੈ ਜਾਨਵਰ ਤਿਆਰ ਕਰਦੇ ਆ, ਫਿਰ ਨਸਲ ਦੀ ਆ।
ਬਾਕੀ ਕੋਈ ਆਪਣੀ ਸਮਝਣਾ ਵੇਖ ਲੈ ਕਿੰਨਾ ਕੁ ਦੁੱਧ ਚਵਾ ਜੂਗੀ। ਹਾਂਜੀ, ਬਾਕੀ ਸੋਹਣੀ ਕੱਟੀ ਆ ਜਿਹੜੀ ਇਹ ਵਾਲੀ, ਥੱਲਿਆਂ ਵੀ ਚੰਗੀ ਤਿਆਰ ਹੁੰਦੀ ਆ। ਪਹਿਲਾ ਸੂਆ, ਮੂੰਹ ਦੋ ਦੰਦ, ਅਜੇ ਇਹਨੇ ਟਾਈਮ ਲੈ ਜਾਣਾ ਸੂਣ ਚ, ਅਜੇ ਪੁੜਿਆਂ ਤੋਂ ਆਪਾਂ ਦੇ ਸਕਦੇ ਹਾਂ, ਕੋਈ ਗੱਲ ਨਹੀਂ ਆ।
ਖਾਣ ਵੀ ਚੰਗਾ। ਅੱਜ ਟਾਈਮ ਇਹਨੇ ਪੰਦਰਾਂ ਦਿਨ ਲੈਣੇ।
ਤੇ ਪੂਰੀ ਭਰਨੀ ਥੱਲਿਆਂ। ਲੈ ਜਾ ਵੀਰ ਜੀ ਘੁਮਾ ਕੇ। ਬਾਕੀ ਚੰਗੀ ਚੀਜ਼ ਦਾ ਮੁੱਲ ਵੀ ਜਿਹੜਾ ਚੰਗਾ ਹੀ ਹੁੰਦਾ ਵਾ, ਜਿਹੋ ਜਿਹੀ ਚੀਜ਼ ਆ ਉਹੋ ਜਿਹਾ ਮੁੱਲ ਪੈ ਜਾਣਾ ਉਹਦਾ।
ਬਾਕੀ ਵੀਰ ਜੀ ਇਹਨੇ ਥੋੜ੍ਹਾ ਜਿਹਾ ਟਾਈਮ ਲੈਣਾ, ਦਿਨ ਵੇਖੋ ਦਸ ਵੀ ਖੜ ਸਕਦੀ, ਪੰਦਰਾਂ ਵੀ ਖੜ ਸਕਦੀ, ਇਹ ਥੱਲੇ ਬਣਨਾ ਝੋਟੀ ਨੇ, ਅਜੇ ਥੋੜ੍ਹਾ ਜਿਹਾ ਟਾਈਮ ਲੈਂਦੀ ਆ ਤੈਨੂੰ ਕੋਈ ਪੰਦਰਾਂ ਦੇ ਲਾਗੇ ਬੰਨੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ?
ਮੁੱਲ ਵੀਰ ਜੀ ਜਿੱਦਾਂ ਤੁਸੀਂ ਦੱਸਿਆ ਵੀ ਚੰਗੀ ਚੀਜ਼ ਦਾ ਮੁੱਲ ਚੰਗਾ ਹੀ ਪੈਣਾ, ਤੇ ਮੁੱਲ ਕਰਾਉਣ ਨੂੰ ਭਾਵੇਂ ਢਾਈ ਲੱਖ ਕਰਾ ਲਓ, ਭਾਵੇਂ ਦੋ ਲੱਖ ਕਰਾ ਲਓ, ਪਰ ਨਹੀਂ, ਆਪਾਂ ਜਾਇਜ਼ ਹੀ ਦੇ ਦੇਣੀ ਆ, ਇੱਕ ਪੰਦਰਾਂ ਦੀ ਦੇ ਦਾਂਗੇ ਜੀ।
ਹਾਂਜੀ। ਅੱਛਾ ਅੱਛਾ ਅੱਛਾ, ਇੱਕ ਪੰਦਰਾਂ ਦੀ, ਬਾਕੀ ਵਿੱਚ ਛੋਟ ਕਰ ਦੋਗੇ?
ਹਾਂਜੀ ਹਾਂਜੀ। ਪੰਜ ਹਜ਼ਾਰ ਹੀ ਛੋਟ ਕਰ ਦਾਂਗੇ, ਇੱਕ ਦਸ ਦੀ ਦੇ ਦਾਂਗੇ।
ਅੱਛਾ,
ਬਾਕੀ ਵੀਰ ਕੋਈ ਫੋਨ ਲਾਏ ਹੋਰ ਵੀ ਮਾਨਤਾ ਜਿਹੜਾ ਹੋਵੇ ਕਰਾਂਗੇ ਕਰਾਂਗੇ ਮਾਂ ਵੀਰ।
ਮਾਨ ਤਾਨ ਖੁੱਲ੍ਹਾ ਕਰ ਦੋਗੇ। ਬਾਕੀ ਇਹ ਹੈ ਕਿ ਝੋਟੀ ਸੋਹਣੀ ਸ਼ੌਕੀਨ ਆ ਜਿਹੜੀ, ਬਾਕੀ ਇਹੋ ਜਿਹੀਆਂ ਝੋਟੀਆਂ ਸਾਂਭਣ ਤੇ ਵੀ ਖਰਚਾ ਜਿਹੜਾ ਕਾਫੀ ਆ ਜਾਂਦਾ ਵਾ। ਬਾਕੀ ਗਾਂ ਨੂੰ ਵੀ ਚੰਗੀ ਭਰਨ ਦੀ ਹੈ ਤੇ ਪਛਾਣ ਨੂੰ ਵੀ ਚੰਗੀ ਭਰਨ ਦੀ ਆ। ਹਾਂ, ਦੇਖ ਸਕਦੇ ਜੀ। ਤੇ ਹੁਣ ਇੱਕ ਹੋਰ ਮੱਝ ਤੁਹਾਨੂੰ ਦਿਖਾ ਦਈਏ, ਇਹ ਵੀ ਗੱਭਣ ਹੀ ਜੀ।
ਇਹ ਵੀ ਗੱਭਣ ਵੀਰ ਜੀ, ਦੂਜਾ ਸੂਆ ਜੇ ਝੋਟੀ ਦਾ, ਦਿਨ ਕੋਈ ਸੂਣ ਚ ਵੀ ਕੋਈ ਹਫ਼ਤਾ ਲੈ ਜੇ, ਪੰਜ ਲੈ ਜੇ, ਤਿਆਰ ਹੀ ਹੈ ਝੋਟੀ।
ਠੀਕ ਆ,
ਬਾਕੀ ਥਾਂ ਥੂੰ ਵਧੀਆ ਲੱਗਾ ਝੋਟੀ ਦਾ, ਪਲੀ ਜਿਹੜੀ ਵੱਡੇ ਕੱਦ ਕਾਠ ਵਾਲੀ ਆ।
ਠੀਕ ਹੈ। ਇਹ ਕਿੰਨੇ ਕੁ ਦੁੱਧ ਵਾਲੀ ਜੀ?
ਦੁੱਧ ਵੀਰ ਜੀ ਬਹੁਤਾ ਨਹੀਂ ਤਾਂ ਤੇਰਾਂ ਚੌਦਾਂ ਲੀਟਰ ਭਰੇਗੀ, ਜਦੋਂ ਥਾਂ ਥੂੰ ਚੋਣ ਚਾਣ ਵਧੀਆ ਲੱਗੀ ਆ ਝੋਟੀ ਦੀ।
ਠੀਕ ਹੈ, ਤੋਰ ਦਈਏ ਫਿਰ ਇਹਨੂੰ ਵੀ।
ਹਾਂਜੀ ਹਾਂਜੀ। ਲਓ ਜੀ
ਇਹ ਵੀ ਚੰਗੇ ਪਿੱਠ ਪੁੜੇ ਵਾਲੀ ਆ, ਚੰਗੇ ਕੱਦ ਕਾਠ ਵਾਲੀ ਆ ਇਹ ਵੀ।
ਆ ਜਾ।
ਹਾਂ, ਦੇਖ ਸਕਦੇ ਜੀ, ਇਹ ਵੀ ਚੰਗੀ ਤਿਆਰ ਹੁੰਦੀ ਥੱਲੇ। ਲੈ ਜਾ ਵੀਰ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਵੱਡੇ ਢਾਂਚੇ ਵਾਲੀ ਆ, ਪਲੀ ਜੁੜੀ ਹੈਗੀ ਜੀ ਝੋਟੀ, ਵੇਖੋ ਜੇ ਥੱਲੇ ਬਣੇਗੀ ਝੋਟੀ ਉਦਾਂ ਜੇ।
ਮੁੱਲ ਕਰਾਉਣੇ ਵੀਰ ਜੀ ਇਹਦਾ ਭਾਵੇਂ ਲੱਖ ਕਰਾ ਲਓ, ਸਵਾ ਕਰਾ ਲਓ, ਨੱਬੇ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਅੱਛਾ, ਨੱਬੇ ਹਜ਼ਾਰ ਦੀ, ਤੇ ਵਿੱਚੋਂ ਛੋਟ ਛਾਟ ਹੋਰ ਹੋ ਜਾਊਗੀ।
ਹਾਂ ਹਾਂਜੀ ਹਾਂਜੀ, ਦੋ ਹਜ਼ਾਰ ਰੁਪਏ ਹੋਰ ਛੱਡ ਦਾਂਗੇ ਜੀ।
ਅੱਛਾ, ਅਠਾਸੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਅਠਾਸੀ ਹਜ਼ਾਰ ਦੀ। ਬਾਕੀ ਵੀਰ ਕੋਈ ਫੋਨ ਲਾਏ, ਵੱਡੀ ਮੈਂ ਆ ਜੇ ਬਣੇਗੀ ਥੱਲੇ ਵੀ ਕੋਈ ਟਾਈਮ ਜੇ ਖੜੇਗੀ ਹਫਤਾ।
ਠੀਕ ਹੈ ਜੀ,
ਚੰਗੀ ਚੋਣ ਚਾਣ ਵਧੀਆ ਲੱਗੀ ਆ, ਜਾਂ ਟਿੱਪੀ ਆ ਨਾ, ਚੰਗੀ ਧਾਰ ਆਈ, ਮੋਟਾ ਥਣ ਵੇਖ ਕਰੀ ਵਿਖਾਓ ਲੱਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਥਾਂ ਤੋਂ ਵਧੀਆ ਲੱਗਾ ਆ।
ਹਾਂ, ਦੇਖ ਸਕਦੇ ਚੰਗੀ ਗੈਪ ਤੇ ਥਣ ਹੈ ਜਿਹੜਾ ਇਹਦਾ।
ਹਾਂਜੀ ਹਾਂਜੀ,
ਤੇ ਹੁਣ ਇੱਕ ਹੋਰ ਵੈੜ ਤੁਹਾਨੂੰ ਗੱਭਣੀ ਦਿਖਾਉਣੀ ਹੈ ਵੀ।
ਚੱਲ ਲੋ।
ਤੇ ਇਹ ਕਿੰਨਾ ਕੁ ਲੈ ਜੂ ਟਾਈਮ ਵੀਰ ਜੀ?
ਇਹ ਵੀਰ ਜੀ ਵੇਖੋ, ਜੇ ਕੋਈ ਦਸ ਦਿਨ ਲੈ ਜੇ, ਹਫਤਾ ਲੈ ਜੇ, ਠੰਡੀ ਹੈ ਤੇ ਸਭ ਥੋੜ੍ਹੀਆਂ ਡਰਦੀਆਂ ਨੇ ਤੇ ਯਾਰ ਖਲੋ ਬਹਿ ਜਾ, ਨਾ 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 ਡਰਨਾ।
ਠੀਕ ਹੈ, ਥੋੜਾ ਡਰਦੀ ਹੈ,
ਆ ਵੇਖਾ ਥੱਲੇ ਬਿਲਕੁਲ ਕੋਈ ਛੱਡ ਮਾਰਦਾ ਨਹੀਂ ਪਤਾ। ਲੋ ਆ ਆ ਵੇਖੋ, ਜਿੱਥੇ ਮਰਜ਼ੀ ਹੱਥ ਲਾ, ਕੋਈ ਚੱਕਰ ਘਰੋਂ ਨਹੀਂ ਕੱਢਿਆ ਹੁੰਦਾ ਡੰਗਰ।
ਉਸ ਤਰ੍ਹਾਂ ਡਰਦੀ ਥੋੜਾ ਜਿਹਾ। ਠੀਕ ਹੈ ਜੀ, ਚਲੋ ਫਿਰ ਤੋਰ ਦੋ, ਤੋਰ ਦੋ ਇੱਕ ਦਿਨ। ਇਹ ਕਿੰਨਾ ਕੁ ਚਵਾਈ ਜਾਊ ਦੁੱਧ?
ਦੁੱਧ ਚੌਦਾਂ ਲੀਟਰ ਭਰੇਗੀ ਵੀ, ਚੌਦਾਂ ਪੰਦਰਾਂ ਲੀਟਰ। ਇਹ ਟਾਈਮ ਇਹਨੇ ਖੜਨਾ ਸੂਣ ਤੇ, ਕੋਈ ਦਸ ਦਿਨ ਲੈ ਜਾਵੇ।
ਟਾਈਮ ਖੜਦੀ ਹੈ ਜੇ ਸੂਣ ਚ। ਬਾਕੀ ਵੀਡੀਓ 'ਚ ਜਿਹੜੇ ਦਿਨ ਦੱਸੇ ਹੁੰਦੇ ਆ, ਕਈ ਵਾਰੀ ਉਹਨਾਂ ਦਿਨਾਂ ਤੇ ਕੋਈ ਪਸ਼ੂ ਦੋ ਚਾਰ ਦਿਨ ਉੱਤੇ ਵੀ ਲੈ ਜਾਂਦਾ, ਕਈ ਵਾਰੀ ਪਹਿਲਾਂ ਵੀ ਸੂ ਪੈਂਦਾ, ਪੱਕੇ ਫਿਕਸ ਦਿਨ ਨਹੀਂ ਹੁੰਦੇ। ਬਾਕੀ ਆਪਣੇ ਅੰਦਾਜ਼ੇ ਨਾਲ ਸਮਝ ਲਾ ਲਿਆ ਕਰੋ। ਕਿਸੇ ਵੀ ਵੀਡੀਓ 'ਚ ਗੱਲ ਕਰਨੀ ਜ਼ਰੂਰੀ ਨਹੀਂ ਇੱਥੇ, ਜਾਂ ਕਿਸੇ ਵੀ ਆਪਾਂ ਵੀਰ ਕੋ ਵੀਡੀਓ ਬਣਾਉਂਦੇ ਆ।
ਨਾ ਕਰਵਾ ਵੀ ਤੇ ਉੱਠ ਪਾ ਆ ਗਈ ਆ ਨਾ ਵੀ ਜਿੱਦਾਂ ਆਪਾਂ ਵੀਡੀਓ ਦੱਸ ਦਿੰਦੇ ਆ ਵੀ ਜਿੱਦਾਂ ਦਸ ਦਿਨ ਲੈਂਦੀ ਆ ਜਾਂ ਪੰਦਰਾਂ ਲੈਂਦੀ ਆ, ਇਹ ਗੱਲ ਤੁਹਾਡੀ ਬਿਲਕੁਲ ਸਿਆਣੀ ਆ।
ਹਾਂਜੀ
ਇਹ ਨਹੀਂ ਵੀ ਆਪਾਂ ਫਿਕਸ ਦਿਨ ਹੀ ਦੱਸੇ ਹੁੰਦੇ ਆ।
ਹਾਂਜੀ ਹਾਂਜੀ
ਕਈ ਵਾਰ ਆਪਾਂ ਜੇਕਰ ਪੰਦਰਾਂ ਦੱਸੇ ਤਾਂ ਵੀਹ ਲੈ ਜਾਣ, ਤੇ ਜੇਕਰ ਪੰਦਰਾਂ ਦੱਸੇ ਤਾਂ ਦਸ ਦਿਨ ਲੈ ਜੇ।
ਹਾਂਜੀ ਹਾਂਜੀ
ਤੇ ਪਰ ਕਈ ਜਿਹੜੇ ਸਾਡੇ ਕੋਲ ਗਾਹਕ ਖੜਦੇ, ਕੋਈ ਇਹੋ ਜਿਹੇ ਹੁੰਦੇ ਜੇ ਪਹਿਲਾਂ ਸੂਪੇ, ਉਹ ਤਾਂ ਵੀ ਕਹਿਣਗੇ ਵੀ ਯਾਰ ਤੁਸੀਂ ਪੰਦਰਾਂ ਦੱਸਿਆ ਪਹਿਲਾਂ ਸੂਪੀ ਆ, ਤੇ ਜੇ ਵੱਧ ਦਿਨ ਲਾ ਜੇ ਤਾਂ ਵੀ ਕਹਿਣਗੇ ਪੰਦਰਾਂ ਦਿਨ ਹੋ ਗਏ ਸੂਈ ਨਹੀਂ ਗਈ ਅਜੇ।
ਹਾਂਜੀ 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 ਇਸ ਤਰ੍ਹਾਂ। ਹਾਂਜੀ ਹਾਂਜੀ, ਇਸ ਤਰ੍ਹਾਂ ਹੁੰਦਾ ਨਾ, ਤਾਈਓ ਆਪਾਂ ਇਸ ਕਰਕੇ ਗੱਲ ਕਹੀ ਆ।
ਹਾਂ ਹਾਂਜੀ ਹਾਂਜੀ, ਕਿਉਂਕਿ ਆਪਾਂ ਨੇ ਫਿਕਸ ਡੇਟ ਨਹੀਂ ਲਿਖੀ ਹੈਗੀ ਇਹਨਾਂ ਦੀ, ਆਪਾਂ ਦੇ ਇੱਕ ਅੰਦਾਜ਼ਾ ਹੀ ਹੁੰਦਾ ਵੀ ਇੰਨੇ ਕੁ ਦਿਨ ਲੈ ਜਾਏਗੀ।
ਹਾਂਜੀ ਹਾਂਜੀ, ਇਹ ਪਿੱਛੇੋਂ ਆਈਆਂ ਵਾ, ਇਸ ਤਰ੍ਹਾਂ ਹੀ ਆਈਆਂ, ਤੁਸੀਂ ਕਿਹੜੀਆਂ ਤਰੀਕਾਂ ਲਿਖੀਆਂ ਹੁੰਦੀਆਂ ਵਾ।
ਹਾਂਜੀ, ਪਿੱਛੋਂ ਆਈਆਂ ਨੇ। ਹਾਂਜੀ ਹਾਂਜੀ, ਤੇ ਬਾਕੀ ਮੁੱਲ ਵੀਰ ਜੀ ਇਹਦਾ ਵੀ ਕਰਾਉਣ ਭਾਵੇਂ ਪੰਜਾਹ ਕਰਾ ਲਓ, ਚਾਲੀ ਹਜ਼ਾਰ ਦੀ ਦੇ ਦਾਂਗੇ।
ਤੇ ਇਹਦਾ ਮੁੱਲ? ਅੱਛਾ, ਚਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ ਹਾਂਜੀ, ਦੋ ਹਜ਼ਾਰ ਰੁਪਏ ਹੋਰ ਮਾਨ ਕਰ ਦਾਂਗੇ, ਅਠੱਤੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਤਿਆਰ ਹੋ ਗਏ ਬਣੇਗੀ ਵੱਛੀ ਪੰਜਾਹ ਹਜ਼ਾਰ ਦੀ ਆ, ਪਰ ਨਹੀਂ ਆਪਾਂ ਡਿਸਕਾਊਂਟ ਰੇਟ 'ਚ ਦਾਂਗੇ ਫਿਰ ਵੀ।
ਠੀਕ, ਤੇ ਹੋਰ ਵੀ ਡਿਸਕਾਊਂਟ ਰੇਟ ਹੈਗਾ ਜੀ ਕੋਈ ਹੋਲਾ ਭਾ?
ਉਹ ਤੇ ਫ੍ਰੀ ਵਾਲਾ ਹੀ ਆ। ਤੇ ਇੱਕ ਗੱਲ ਉਹ ਵੀ ਜੇ ਉਹ ਰੇਟ ਵੀ ਉਹਦਾ ਬਿਲਕੁਲ ਜਾਇਜ਼ ਆ, ਦੁੱਧ ਵੀ ਨਾ ਦੱਸਾਂਗੇ ਤਿੰਨ ਦਿਨ ਨਾਲ ਵੀਰ ਕੋਈ ਚੋਂਦਾ ਰਹੇ, ਦੁੱਧ ਵਧੇਗਾ ਤੇ ਖੜੇ ਨੇ ਤੇ ਖਰਚਾ ਵੀ ਨਾਲ ਦਾਂਗੇ ਵੀਰ ਜੀ।
ਅੱਛਾ ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ, ਦਿਖਾ ਹੀ ਦਈਏ ਜੀ ਆਪਾਂ।
ਤੇ ਦਿਖਾਈ ਦਈਏ ਫਿਰ। ਆਹ ਥਣ ਵੀ ਇਹਦੇ ਦੇਖ ਸਕਦੇ ਜੀ।
ਝੁੰਗੀ ਵੱਛੀ ਆ ਜੀ।
ਬੱਚਾ ਹੈਗਾ ਇਹਦਾ ਵੀਰ ਜੀ?
ਹਾਂ, ਵੱਛਾ ਮਗਰ ਆ ਜੀ, ਇਹਦੇ ਵੀਹਾਂ ਪੰਜਾਂ ਦਿਨਾਂ ਦੀ ਸੂਈ ਆ, ਫਿਰ ਠੰਡੀ ਧੀਰੀ ਆ ਵਿਚਾਰੀ।
ਅੱਛਾ, ਕਿੰਨਾ ਇਹਦੇ ਕੋਲ ਦੁੱਧ?
ਦੁੱਧ ਇਹਦੇ ਕੋਲ ਅੱਠ ਲੀਟਰ ਤਿਆਰ ਜੇ, ਬਿਲਕੁਲ ਠੰਡਾ ਕਰਕੇ ਰਾ।
ਅੱਠ ਲੀਟਰ ਹੈਗਾ ਵਾ।
ਹਾਂਜੀ ਹਾਂਜੀ,
ਤੋਰ ਦੋ ਫਿਰ ਇੱਕ ਵਾਰੀ ਇਹਨੂੰ ਵੀ। ਅੰਦਰ ਬੰਨਿਆ ਜੇ ਇਹਦਾ ਬੱਚਾ।
ਇਹਦਾ ਅੰਦਰ ਬੰਦਾ ਵੱਛਾ ਤਾਂ ਨਹੀਂ ਹੋਈ।
ਅੱਠ ਕਿਲੋ ਦੁੱਧ ਜਿਹੜਾ ਇਹਦੇ ਕੋਲ ਕਹਿੰਦੇ ਕਿ ਹੈਗਾ ਵਾ। ਬਾਕੀ ਸਿੰਗ ਵੀ ਹੈਗੇ ਇਹਦੇ, ਦੇਖ ਸਕਦੇ ਜੀ।
ਜਰਸੀ ਚ ਹੁੰਦੀ ਆ। ਬਾਕੀ ਆ ਮੂੰਹ ਮਾਂ ਦਾ ਵੇਖੋ, ਕਈ ਵੀਰ ਤਾਂ ਕੀ ਚੱਕਰ ਆ ਥੋੜਾ ਆਹ ਨਵੀਂ ਵੈੜ ਆ।
ਠੀਕ ਹੈ ਜੀ।
ਕਈ ਵੀਰ ਕਹਿ ਦਿੰਦੇ ਵੀ ਰੇਟ ਠਾਂ ਸੁੱਟਤਾ, ਹਰੇ ਚ ਕੋਈ ਨੁਕਸ ਹੋਏਗਾ।
ਅੱਛਾ,
ਇਹ ਕਰਕੇ ਇਹ ਨਾ ਆਖੋ ਵੀ ਰੇਟ ਸਸਤਾ ਤੇ ਇਹ ਚ ਕੋਈ ਫਾਲਟ। ਇੱਥੇ ਆਓ, ਚੈੱਕ ਕਰਕੇ ਦੁੱਧ ਮਿਲ ਕੇ ਫੇਰ ਖੜੋ।
ਆਪਣੀ ਚੈੱਕ ਕਰਕੇ ਤਸੱਲੀ ਕਰਕੇ ਖੜੋ। ਇਹ ਉਹ ਵੀਰ ਵਾਸਤੇ ਕਿ ਜਿੰਨੇ ਪੈਸੇ ਘੱਟ ਖਰਚਣੇ ਤੇ ਸਾਰੀਆਂ ਗਰਮੀਆਂ ਘਰ ਦਾ ਦੁੱਧ ਪੀਣਾ।
ਹਾਂਜੀ ਹਾਂਜੀ, ਸਾਰੀਆਂ ਗਰਮੀਆਂ ਵਧੀਆ।
ਤੇ
ਬਿਲਕੁਲ ਇਹਦਾ ਰੇਟ ਦੱਸਿਆ ਤੁਸੀਂ, ਉੱਚੋਂ ਹੀ ਮਨ ਕਰ ਦਿੰਦੇ ਆ ਜੀ।
ਕਿੰਨਾ?
ਦਸ ਹਜ਼ਾਰ ਦੀ ਕਿਹਾ ਦੇ ਦਾਂਗੇ, ਇੱਕ ਹਜ਼ਾਰ ਹੋਰ ਛੋਟ ਕਰ ਦਾਂਗੇ, ਨੌ ਹਜ਼ਾਰ ਦੀ ਵੈੜ ਦੇ ਦਾਂਗੇ।
ਨੌ ਹਜ਼ਾਰ ਦੀ ਦੇ ਦੋਗੇ?
ਬਿਲਕੁਲ ਤਾਜ਼ੀ ਸੂਈ, ਇਹਦੀ ਵੱਛੇ ਦੀ ਵੀਡੀਓ ਵੀ ਵਿਖਾ ਦਿਓ ਵਿੱਚ।
ਅੱਛਾ, ਤੇ ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਨਹੀਂ ਵੀ ਕੋਈ ਜ਼ਿਆਦਾ ਟਾਈਮ ਸੂਈ ਹੋ ਗਿਆ। ਹਾਂਜੀ ਹਾਂਜੀ, ਇੱਕ ਮਾਲੀ ਸਪੈਸ਼ਲ ਆ ਜੀ ਲਿਆਂਦਾ ਵੀ,
ਤੇ ਕੱਟਾ ਵੀ ਹੈਗਾ ਅੱਜ? ਠੀਕ ਆ। ਇੱਕ ਆਹ ਕੱਟਾ ਵੀ ਜੇ।
ਬਿਲਕੁਲ ਬਰੀਡ ਦਾ ਤੇਰਾਂ ਮਹੀਨੇ ਦਾ ਕੱਟਾ ਹੈ ਜੀ। ਜੀ
ਚਲੋ ਇਹਨਾਂ ਵੀ ਥੋੜੀ ਜਿਹੀ ਸੈਰ ਕਰਾਈ ਦਿਓ ਫਿਰ, ਥੋੜੇ ਕੁ ਤੋਰ ਹੀ ਦਈਏ ਇਹਨਾਂ ਵੀ, ਤੋਰੇ ਦਾ ਪਤਾ ਲੱਗ ਜਾਂਦਾ ਵਾ।
ਰਾਜ ਦਈਏ ਜੀ ਤੋਰ ਕੇ ਯਾਰ ਵੇਖੋ ਨਾ ਲਾ।
ਚਲੋ ਅੱਜ ਲੈ ਆਇਓ। ਕਿੰਨੀ ਕੁ ਉਮਰ ਹੋ ਗਈ ਵੀਰ ਜੀ ਇਹਦੀ?
ਇਹ ਤੇਰਾਂ ਮਹੀਨਿਆਂ ਦਾ ਹੈ ਵੀਰ ਜੀ, ਖੀਰਾ ਬਿਲਕੁਲ ਬੱਚਾ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਇਹਦਾ ਮੁੱਲ?
ਮੁੱਲ ਕਰਾਉਣ ਦਾ ਭਾਵੇਂ ਵੀਹ ਹਜ਼ਾਰ ਕਰਾ ਲਓ, ਅਠਾਰਾਂ ਹਜ਼ਾਰ ਦਾ ਦੇ ਦਾਂਗੇ ਵੀਰ ਜੀ।
ਹਾਂਜੀ। ਅੱਛਾ, ਅਠਾਰਾਂ ਹਜ਼ਾਰ ਦੇ ਦੇ ਦੋਗੇ?
ਇੱਕ ਹਜ਼ਾਰ ਹੀ ਹੋਰ ਛੱਡ ਦਾਂਗੇ, ਸਤਾਰਾਂ ਹਜ਼ਾਰ ਦਾ ਦੇ ਦਾਂਗੇ।
ਸਤਾਰਾਂ ਹਜ਼ਾਰ ਦਾ ਦੇ ਦੋਗੇ।
ਹਾਂਜੀ ਹਾਂਜੀ, ਬਾਕੀ ਕੋਈ ਵੀਰ ਫੋਨ ਲਾਏ, ਕਟਾ ਬਰੀਡ ਦਾ ਜੇ ਹਿਸਾਬ ਨਾਲ ਕਮੇਟੀ ਜੇ, ਜਿੰਨੇ ਮਰਜ਼ੀ ਹੋਰ ਹਿਸਾਬ ਨਾਲ ਭਾਵੇਂ ਕੋਈ ਸੱਠ ਸੱਤਰ ਹਜ਼ਾਰ ਦਾ ਵੇਚ ਲੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਬਸ ਵੀਰ ਜੀ ਬਹੁਤ ਬਹੁਤ ਧੰਨਵਾਦ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਤੁਸੀਂ ਵੀ ਹਰ ਵੀਡੀਓ 'ਚ ਕਹਿੰਦੇ ਜੇ, ਆਪਾਂ ਵੀ ਇਹ ਕਹਿੰਦੇ ਆ, ਇੱਥੇ ਆਓ, ਆਪਣੀ ਵੇਖ ਚਾਕ ਕੇ ਪਸ਼ੂ ਫੇਰ ਖੜੋ।
ਬਾਕੀ ਤਸੱਲੀ ਕਰਕੇ ਖੜੋ ਨਾ।
ਹਾਂਜੀ, ਜੋ ਅਸੀਂ ਕਿਹਾ ਬਿਲਕੁਲ ਸਹੀ ਹੋਏਗਾ, ਜੋ ਚ ਉੱਨੀ ਇੱਕੀ ਦਾ ਫਰਕ ਆ ਤੇ ਬੇਸ਼ੱਕ ਪਸ਼ੂ ਇੱਥੇ ਰਹਿਣ ਦੇਣ।
ਠੀਕ ਹੈ।
ਠੀਕ ਹੈ ਜੀ।
ਬਾਕੀ ਅੱਜ ਜ਼ਿਆਦੀਆਂ ਗੱਭਣਾਂ ਹੀ ਆ, ਇੱਥੇ ਆ ਕੇ ਆਪਣੀਆਂ ਪਾਸ ਕਰਕੇ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।